ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸਿਸਟਮ ਹਲਕੇ ਲੈਵਲ ਦਾ ਇਸ ਵੇਲੇ ਗੁਜ਼ਰ ਰਿਹਾ ਪੰਜਾਬ ਦੇ ਉੱਪਰ ਦੀ, ਸਕਰੀਨ ਦੇ ਉੱਤੇ ਤੁਸੀਂ ਸੈਟਲਾਈਟ ਦੇ ਵਿੱਚ ਦੇਖ ਵੀ ਸਕਦੇ ਹੋ ਕਿ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਬਠਿੰਡੇ ਤੋਂ ਲੈ ਕੇ ਮੋਗਾ, ਉੱਤਰੀ ਰਾਜਸਥਾਨ ਤੇ ਇੱਧਰ ਜਲੰਧਰ, ਕਪੂਰਥਲਾ, ਲੁਧਿਆਣਾ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਗੁਰਦਾਸਪੁਰ, ਪਠਾਨਕੋਟ, ਇਹਨਾਂ ਖੇਤਰਾਂ ਦੇ ਉੱਪਰ ਦੀ ਬੱਦਲਵਾਈ ਸੰਘਣੇ ਲੈਵਲ ਦੀ ਗੁਜ਼ਰ ਰਹੀ ਹੈ। ਹਲਕਾ ਸਿਸਟਮ ਹੈ, ਇਹਦੇ ਵਿੱਚ ਮੀਂਹ ਵਾਲੇ ਕੋਈ ਅਸਾਰ ਨਹੀਂ ਹੈ। ਸੋ ਅੱਜ ਮੌਸਮ ਬੱਦਲਵਾਈ ਵਾਲਾ ਰਹਿ ਸਕਦਾ ਦੁਪਹਿਰ ਤੱਕ। ਦੁਪਹਿਰ ਤੋਂ ਬਾਅਦ ਕੁਝ ਭਾਗਾਂ ਦੇ ਵਿੱਚ ਧੁੱਪ ਵੀ ਲੱਗ ਸਕਦੀ ਹੈ ਤੇ ਕੁਝ ਜ਼ਿਲ੍ਹੇ ਹੋ ਸਕਦੇ ਨੇ ਜਿੱਥੇ ਇਸ ਵੇਲੇ ਵੀ ਜਿਹੜੀ ਆ ਧੁੱਪ ਖਿੜੀ ਹੋਈ ਆ, ਪਰ ਬੱਦਲਵਾਈ ਉੱਪਰਲੇ ਪੱਧਰ 'ਤੇ ਲੰਘਦੇ ਰਹਿਣ ਦੇ ਆਸਾਰ ਹੋਣਗੇ। ਬੀਤੀ ਰਾਤ ਇਹ ਸਿਸਟਮ ਉੱਪਰਲੇ ਪੱਧਰ 'ਤੇ ਲੰਘ ਰਿਹਾ ਸੀ, ਜਿਹਦਾ ਅਸਰ ਟੈਂਪਰੇਚਰ ਦੇ ਵਿੱਚ ਵੇਖਣ ਨੂੰ ਮਿਲਿਆ। ਛੇ ਡਿਗਰੀ ਦੇ ਨਾਲ ਜਿਹੜਾ ਆ ਗੁਰਦਾਸਪੁਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਅਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ ਉਹ ਦਸ ਤੋਂ ਤਾਂਹ ਦਰਜ ਹੋਏ, ਜਿਹੜੇ ਕਿ ਆਮ ਟੈਂਪਰੇਚਰ ਨਾਲੋਂ ਇੱਕ ਅੱਧੇ ਡਿਗਰੀ ਦਾ ਫਰਕ ਜ਼ਿਆਦਾ ਇਹਨਾਂ ਦੇ ਵਿੱਚ, ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲਵਾਈ ਚੱਲ ਰਹੀ ਸੀ, ਜਿਹਦੇ ਨਾਲ ਥੱਲੇ ਥੋੜ੍ਹਾ ਟੈਂਪਰੇਚਰ ਦੇ ਵਿੱਚ ਫਰਕ ਵੇਖਣ ਨੂੰ ਮਿਲਿਆ। ਦਿਨ ਦੀ ਗੱਲ ਕਰੀਏ, ਮੌਸਮ ਅੱਜ ਖੁਸ਼ਕ ਅਤੇ ਉੱਤਰ ਬੱਦਲਵਾਈ ਵਾਲਾ ਜਿਹੜਾ ਰਹਿ ਸਕਦਾ ਅਤੇ ਦੁਪਹਿਰ ਤੱਕ ਤੋਂ ਦੁਪਹਿਰ ਤੋਂ ਬਾਅਦ ਜਿਹੜੀ ਆ ਕੁਛ ਖੇਤਰਾਂ ਦੇ ਵਿੱਚ ਧੁੱਪ ਵੀ ਲੱਗ ਸਕਦੀ ਆ, ਖਾਸ ਕਰ ਜਿਹੜੇ ਪੱਛਮੀ ਜ਼ਿਲ੍ਹੇ ਆ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਮੋਗਾ, ਇਹਨਾਂ ਭਾਗਾਂ ਦੇ ਵਿੱਚ ਧੁੱਪ ਖਿੜਨ ਦੇ ਆਸਾਰ ਹੋਣਗੇ। ਹੋ ਸਕਦਾ ਸ਼ਾਮ ਤੱਕ ਕੁਛ ਭਾਗਾਂ ਦੇ ਵਿੱਚ ਬੱਦਲਵਾਈ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣ। ਇਸ ਤੋਂ ਇਲਾਵਾ ਜੇਕਰ ਸੋ ਅੱਜ ਜਿਹੜੇ ਦਿਨ ਦੇ ਟੈਂਪਰੇਚਰ ਹੋਣਗੇ, ਇਹਨਾਂ ਦੇ ਵਿੱਚ ਇੱਕ ਅੱਧੇ ਡਿਗਰੀ ਦੀ ਗਿਰਾਵਟ ਹੈ ਜਿਹੜੀ ਦਰਜ ਹੋ ਸਕਦੀ ਹੈ। ਜਿੱਥੇ ਟੈਂਪਰੇਚਰ ਚੌਵੀ ਪੱਚੀ 'ਤੇ ਸਟੇਬਲ ਚੱਲਦੇ ਪਏ ਨੇ, ਇਹਨਾਂ ਦੇ ਵਿੱਚ ਇੱਕ ਅੱਧੇ ਡਿਗਰੀ ਦੀ ਗਿਰਾਵਟ ਦੇ ਨਾਲ ਅੱਜ ਟੈਂਪਰੇਚਰ ਜਿਹੜੇ ਇੱਕ ਅੱਧਾ ਡਿਗਰੀ ਘਟਣਗੇ। ਜਿਵੇਂ ਕਿ ਤੁਹਾਨੂੰ ਦੱਸਿਆ, ਮੀਂਹ ਵਾਲੇ ਕੋਈ ਅਸਾਰ ਨਹੀਂ, ਠੰਡੇ ਰਹਿਣਗੇ ਜ਼ਿਲ੍ਹੇ। ਲਗਭਗ ਬਹੁਤੇ ਖੇਤਰਾਂ ਦੇ ਵਿੱਚ ਕੋਲਡ ਵੇਵ ਦੇ ਅੱਜ ਅਲਰਟ ਨੇ ਅਤੇ ਸੀਤ ਲਹਿਰ ਚੱਲਣ ਦੇ ਜਿਹੜੇ ਆਸਾਰ ਹੈਗੇ ਨੇ। ਹਾਲਾਂਕਿ ਕੁਛ ਖੇਤਰਾਂ ਦੇ ਵਿੱਚ ਉੱਪਰ ਇਹਦੀਆਂ ਹਵਾਵਾਂ ਚੱਲ ਰਹੀਆਂ ਨੇ, ਪਰ ਠੰਡ ਜਿਹੜੀ ਆ ਉਸੇ ਤਰ੍ਹਾਂ ਬਰਕਰਾਰ ਹੈ, ਠੰਡ ਤੋਂ ਕੋਈ ਰਾਹਤ ਨਹੀਂ ਹੈ। ਸੰਘਣੀ ਧੁੰਦ ਅੱਜ ਕੁਝ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੀ, ਪਰ ਹੁਣ ਲਗਭਗ ਸਵੇਰ ਦੇ ਦਸ ਕੁ ਵੱਜਣ ਜਾ ਰਹੇ ਆ ਅਤੇ ਹੁਣ ਹੁਣ ਦਸ ਕੁ ਵਜੇ ਨੂੰ ਪੰਜਾਬ ਦੇ ਬਹੁਤੇ ਖੇਤਰ ਆ ਜਿਹੜੇ ਧੁੰਦ ਰਹਿਤ ਹੋ ਚੁੱਕੇ ਨੇ ਅਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਧੁੰਦ ਤੋਂ ਤਾਂ ਸਾਫ਼ ਹੋ ਚੁੱਕਾ, ਪਰ ਉੱਪਰਲੇ ਪੱਧਰ 'ਤੇ ਬੱਦਲਵਾਈ ਗੁਜ਼ਰਨ ਕਾਰਨ ਠੰਡ ਦੇ ਵਿੱਚ ਵਾਧਾ ਜਿਹੜਾ ਦਰਜ ਹੋ ਰਿਹਾ। ਧੰਨਵਾਦ।